ਸਿੰਘ ਬਹੁਤ ਦਹਾਕਿਆਂ ਤੋਂ ਜੇਲ੍ਹਾਂ 'ਚ ਬੰਦ ਹੈ। ਕਾਨੂੰਨ ਦੇ ਆਧਾਰ ਤੇ ਜਿਹੜੇ ਉਹਨਾਂ ਨੇ ਕੋਈ ਜੁਰਮ ਕੀਤਾ ਸੀ, ਉਹ ਜੁਰਮ ਦੀ ਸਜ਼ਾ ਪੂਰੀ ਕਰ ਚੁੱਕੇ ਹੈ। 2019 ਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਵਾਅਦਾ ਕੀਤਾ ਸੀ ਇਹਨਾਂ ਨੂੰ ਛੱਡਿਆ ਜਾਊਗਾ। 6 ਸਾਲ ਬਾਅਦ ਵੀ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਮੇਰੀ ਦੇਸ਼ ਦੀ ਸਰਕਾਰ ਤੋਂ ਮੰਗ ਹੈ, ਜਿਹੜੇ ਲੋਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲੈਣ ਔਰ ਜਿਨ੍ਹਾਂ ਤੇ ਭਾਰਤ ਸਰਕਾਰ ਨੋਟੀਫਿਕੇਸ਼ਨ ਰਿਲੀਜ਼ ਕਰਨ ਦਾ ਜਾਰੀ ਕਰ ਚੁੱਕੀ, ਉਹਨਾਂ ਨੂੰ ਛੱਡਿਆ ਜਾਵੇ। ਕਿਤੇ ਨਾ ਕਿਤੇ ਰੁਖ ਹੈ, ਜੋ ਉਹਨਾਂ ਦੀ ਮਾਨਸਿਕਤਾ ਹੈ, ਉਹ ਸਿੱਖਾਂ ਨੂੰ ਲੈ ਕੇ ਬਹੁਤ ਹੀ ਮਤਲਬ ਦੋਹਰਾ ਮਾਪਦੰਡ ਹੈ, ਕਿਉਂਕਿ ਬੀਜੇਪੀ ਨਾ ਤਾਂ ਸਿੱਖਾਂ ਨੂੰ ਇੱਕ ਅਲੱਗ ਜਿਹੜਾ ਕੌਮ, ਅਲੱਗ ਕੌਮ ਦੇ ਤੌਰ ਤੇ ਮਾਨਤਾ ਦੇ ਰਹੀ ਹੈ। ਆਰਟੀਕਲ 25B, ਉਹਨੂੰ ਕਿੰਨੀ ਵਾਰ ਅਸੀਂ ਡਿਮਾਂਡ ਕੀਤੀ ਹੈ ਕਿ ਸਿੱਖ ਇੱਕ ਅਲੱਗ ਧਰਮ ਹੈ, ਇੱਕ ਅਲੱਗ ਪਛਾਣ ਹੈ, ਇੱਕ ਅਲੱਗ ਤੇ ਸੋ ਬੀਜੇਪੀ ਦਾ ਰਵੱਈਆ ਜਿਹੜਾ ਹੈ, ਮੈਨੂੰ ਲੱਗਦਾ ਹੈ ਉਹ ਲਗਾਤਾਰ ਮਾਈਨੋਰਟੀਜ਼ ਦੇ ਅਗੇਂਸਟ ਰਿਹਾ ਹੈ। ਇਸ ਕਰਕੇ ਉਹਨਾਂ ਨੂੰ ਨਾ ਇਨਸਾਨੀਅਤ ਪੱਖ ਦਿਖਦਾ ਹੈ ਔਰ ਇਹ ਬੜਾ ਦੇਸ਼ ਦੀ ਆਰਥਿਕਤਾ ਤੇ ਬੜਾ ਫਿਕਰਮੰਦੀ ਵਾਲੀ ਗੱਲ ਹੈ। ਇੱਕ ਪਾਸੇ ਮੋਦੀ ਸਾਹਿਬ ਕਹਿੰਦੇ ਮੇਰੇ ਸਭ ਤੋਂ ਅਜੀਬ ਦੋਸਤ ਹੈ, ਉਸੇ ਦੋਸਤ ਨੇ ਪਹਿਲਾਂ ਜੇ ਇੱਕ ਮਹੀਨਾ ਪਹਿਲਾਂ ਸਾਡੇ ਲੋਕਾਂ ਨੂੰ, ਖਾਸ ਕਰ ਗੁਜਰਾਤ ਦੇ ਸਭ ਤੋਂ ਜ਼ਿਆਦਾ ਲੋਕ ਸੀ ਜਿਨ੍ਹਾਂ ਨੂੰ ਬੇੜੀਆਂ 'ਚ ਔਰ ਹੱਥਕੜੀਆਂ ਲਾ ਕੇ ਜਲੀਲ ਕਰਕੇ ਭੇਜਿਆ, ਔਰ ਹੁਣ ਉਹਨਾਂ ਨੇ ਤਕਰੀਬਨ 25% ਟੈਰਿਫ ਇਨਕਰੀਜ਼ ਕਰਤਾ ਹੈ ਔਰ ਜਿਹਦੇ ਨਾਲ ਪੂਰੇ ਦੇਸ਼ ਤੇ ਵੱਡਾ ਫਰਕ ਹੈ। ਭਾਰਤ ਸਰਕਾਰ ਨੂੰ ਇਸ਼ੂ ਟੇਕ ਅਪ ਕਰਨਾ ਚਾਹੀਦਾ ਹੈ ਔਰ ਇਹ ਵਾਪਸ ਕਰਾਉਣਾ। ਦੇਖੋ, ਬੰਦੀ ਸਿੰਘ ਬਹੁਤ ਦਹਾਕਿਆਂ ਤੋਂ ਜੇਲ੍ਹਾਂ 'ਚ ਬੰਦ ਹੈ। ਕਾਨੂੰਨ ਦੇ ਆਧਾਰ ਤੇ ਜਿਹੜੇ ਉਹਨਾਂ ਨੇ ਕੋਈ ਜੁਰਮ ਕੀਤਾ ਸੀ, ਉਹ ਜੁਰਮ ਦੀ ਸਜ਼ਾ ਪੂਰੀ ਕਰ ਚੁੱਕੇ ਆ। ਔਰ 2019 ਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਵਾਅਦਾ ਕੀਤਾ ਸੀ ਇਹਨਾਂ ਨੂੰ ਛੱਡਿਆ ਜਾਊਗਾ। 6 ਸਾਲ ਬਾਅਦ ਵੀ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਔਰ ਮੈਨੂੰ ਲੱਗਦਾ ਹੈ ਮੇਰੀ ਦੇਸ਼ ਦੀ ਸਰਕਾਰ ਤੋਂ ਮੰਗ ਹੈ, ਜਿਹੜੇ ਲੋਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲੈਣ ਔਰ ਜਿਨ੍ਹਾਂ ਤੇ ਭਾਰਤ ਸਰਕਾਰ ਨੋਟੀਫਿਕੇਸ਼ਨ ਰਿਲੀਜ਼ ਕਰਨ ਦਾ ਜਾਰੀ ਕਰ ਚੁੱਕੀ, ਉਹਨਾਂ ਨੂੰ ਛੱਡਿਆ ਜਾਵੇ।
वहीं अगर बात करें, आपकी तरफ से ये मुद्दा उठाया गया है संसद के अंदर, उससे पहले कांग्रेस, अकाली दल सभी इस मुद्दे को उठा रहे हैं, लेकिन बीजेपी क्यों नहीं छोड़ रही है उनको?
ਦੇਖੋ, ਬੀਜੇਪੀ ਦਾ ਜੋ ਕਿਤੇ ਨਾ ਕਿਤੇ ਰੁਖ ਹੈ, ਜੋ ਉਹਨਾਂ ਦੀ ਮਾਨਸਿਕਤਾ ਹੈ, ਉਹ ਸਿੱਖਾਂ ਨੂੰ ਲੈ ਕੇ ਬਹੁਤ ਹੀ ਮਤਲਬ ਦੋਹਰਾ ਮਾਪਦੰਡ ਹੈ, ਕਿਉਂਕਿ ਬੀਜੇਪੀ ਨਾ ਤਾਂ ਸਿੱਖਾਂ ਨੂੰ ਇੱਕ ਅਲੱਗ ਜਿਹੜਾ ਕੌਮ, ਅਲੱਗ ਕੌਮ ਦੇ ਤੌਰ ਤੇ ਮਾਨਤਾ ਦੇ ਰਹੀ ਹੈ। ਆਰਟੀਕਲ 25B, ਉਹਨੂੰ ਕਿੰਨੀ ਵਾਰ ਅਸੀਂ ਡਿਮਾਂਡ ਕੀਤੀ ਹੈ ਕਿ ਸਿੱਖ ਇੱਕ ਅਲੱਗ ਧਰਮ ਹੈ, ਇੱਕ ਅਲੱਗ ਪਛਾਣ ਹੈ, ਇੱਕ ਅਲੱਗ ਤੇ ਸੋ ਬੀਜੇਪੀ ਦਾ ਰਵੱਈਆ ਜਿਹੜਾ ਹੈ, ਮੈਨੂੰ ਲੱਗਦਾ ਹੈ ਉਹ ਲਗਾਤਾਰ ਮਾਈਨੋਰਟੀਜ਼ ਦੇ ਅਗੇਂਸਟ ਰਿਹਾ ਹੈ। ਇਸ ਕਰਕੇ ਉਹਨਾਂ ਨੂੰ ਨਾ ਇਨਸਾਨੀਅਤ ਪੱਖ ਦਿਖਦਾ ਹੈ, ਨਾ ਮਨੁੱਖੀ ਅਧਿਕਾਰ ਦਿਖਦੇ ਹੈ। ਔਰ ਬਹੁਤ ਸਾਰੇ ਲੋਕ ਜਿਹੜੀਆਂ ਸਜ਼ਾਵਾਂ ਭੁਗਤ ਚੁੱਕੇ ਆ ਔਰ ਉਹਨਾਂ ਦੀ ਮਾਨਸਿਕ ਸਥਿਤੀ, ਹੈਲਥ, ਸਿਹਤ ਠੀਕ ਨਹੀਂ, ਉਹਨਾਂ ਨੂੰ ਛੱਡਣਾ ਚਾਹੀਦਾ ਔਰ ਉਹਦੇ ਲਈ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕੀ।
वहीं अगर बात करें, टैरिफ जिस तरीके से लगाया गया है, आज कांग्रेस ने संसद के अंदर प्रदर्शन भी किया है, किस तरीके से देख रहे हैं, कितना नुकसान है इसको देश में?
ਦੇਖੋ, ਟੈਰਿਫ ਮੋਦੀ ਸਾਹਿਬ ਦੇ ਅਜੀਜ਼ ਦੋਸਤ ਨੇ ਲਾਇਆ ਹੈ ਔਰ ਇਹ ਬੜਾ ਦੇਸ਼ ਦੀ ਆਰਥਿਕਤਾ ਤੇ ਬੜਾ ਫਿਕਰਮੰਦੀ ਵਾਲੀ ਗੱਲ ਹੈ। ਇੱਕ ਪਾਸੇ ਮੋਦੀ ਸਾਹਿਬ ਕਹਿੰਦੇ ਮੇਰੇ ਸਭ ਤੋਂ ਅਜੀਜ਼ ਦੋਸਤ ਹੈ, ਉਸੇ ਦੋਸਤ ਨੇ ਪਹਿਲਾਂ ਅਜੇ ਇੱਕ ਮਹੀਨਾ ਪਹਿਲਾਂ ਸਾਡੇ ਲੋਕਾਂ ਨੂੰ, ਖਾਸ ਕਰ ਗੁਜਰਾਤ ਦੇ ਸਭ ਤੋਂ ਜ਼ਿਆਦਾ ਲੋਕ ਸੀ ਜਿਨ੍ਹਾਂ ਨੂੰ ਬੇੜੀਆਂ 'ਚ ਔਰ ਹਥਕੜੀਆਂ ਲਾ ਕੇ ਜਲੀਲ ਕਰਕੇ ਭੇਜਿਆ, ਔਰ ਹੁਣ ਉਹਨਾਂ ਨੇ ਤਕਰੀਬਨ 25% ਟੈਰਿਫ ਇਨਕਰੀਜ਼ ਕਰਤਾ ਹੈ ਔਰ ਜਿਹਦੇ ਨਾਲ ਪੂਰੇ ਦੇਸ਼ ਦੇ ਆਮ ਬੰਦੇ ਤੇ ਬਹੁਤ ਵੱਡਾ ਫਰਕ ਹੈ। ਭਾਰਤ ਸਰਕਾਰ ਨੂੰ ਇਸ਼ੂ ਟੇਕ ਅਪ ਕਰਨਾ ਚਾਹੀਦਾ ਹੈ ਔਰ ਇਹ ਵਾਪਸ ਕਰਾਉਣਾ ਚਾਹੀਦਾ।